ਕੁਛ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਬੱਚਾ ਨੌ ਮਹੀਨੇ ਹੋ ਗਏ ਬਾਹਰ ਘੱਲੇ ਨੂੰ ਤੇ ਬਸ ਇਹੋ ਗੱਲ ਹੋਈ ਮਾੜੀ ਜਿਹੀ, ਮੰਮਾ ਮੈਨੂੰ ਕਾਹਲੀ ਜਿਹੀ ਪੈਣ ਡਈ ਆ, ਹੋਰ ਕੋਈ ਗੱਲ ਨਹੀਂ। ਮੈਂ ਕਿਹਾ ਬਸ ਚੱਲ ਕੋਈ ਗੱਲ ਨਹੀਂ, ਦਵਾਈ ਲੈ ਤੇ ਸੌਂ ਜਾ ਘੜੀ। ਤੇ ਮੁੜ ਕੇ ਮੁੰਡਿਆਂ ਦਾ ਫੋਨ ਆਇਆ ਵੀ ਆਂਟੀ ਜੀ, ਮੁੰਡਾ ਤੁਹਾਡਾ ਫੋਨ ਨਹੀਂ ਡਿਆ। ਤੇ ਮੁੜ ਕੇ ਫੋਨ ਲਾਇਆ ਵਾ, ਫੇਰ ਦੋਹਰੇ ਲਾਇਆ, ਦੋਹਰੇ ਤੇਰੇ ਲਾਇਆ, ਪਰ ਬੱਚਾ ਕੋਇਆ ਹੀ ਨਹੀਂ। ਮੁੜ ਕੇ ਉਹ ਕਹਿੰਦੇ ਅਸੀਂ ਖੜਨ ਲੱਗੇ, ਐਂਬੂਲੈਂਸ ਵਾਲੇ ਆਏ, ਡਾਕਟਰ ਵੀ ਆਏ ਨੇ। ਉਹਨਾਂ ਕਿਹਾ ਨਹੀਂ, ਬੱਚਾ ਪੂਰਾ ਹੋ ਗਿਆ। ਉਹਨੂੰ ਨੌ ਮਹੀਨੇ ਹੋਏ ਸੀ ਬਾਹਰ ਗਏ ਨੂੰ। ਹਜੇ ਕੁਆਰਾ ਸੀ।
ਬਸ ਉਹ ਮੁੰਡੇ ਰੂਮ ਵਾਲੇ ਦੱਸਦੇ ਵੀ ਠੀਕ ਨਹੀਂ ਸੀ ਹੈਗਾ। ਠੀਕ ਨਾ ਹੋਣ ਕਰਕੇ ਉਹਨਾਂ ਥੋੜ੍ਹੀ ਦਵਾਈ ਦਿੱਤੀ ਆ, ਉਹ ਖਾ ਕੇ ਤੇ ਸੁੱਤਾ ਆ। ਤੇ ਚਲੋ ਉਹ ਬੱਚੇ ਇਹ ਦੱਸਦੇ ਵੀ ਜਿੱਦਾਂ ਕੋਈ ਮਤਲਬ ਵੀ ਉਹ ਉਹ ਬੋਲਿਆ ਹੀ ਨਹੀਂ, ਹਾਈ ਨਹੀਂ ਕੀਤੀ, ਜਿੱਦਾਂ ਸਾਇਲੈਂਟ ਅਟੈਕ ਆ ਜਾਂਦਾ ਨਾ, ਇਸ ਤਰ੍ਹਾਂ ਉਸਨੂੰ ਆ ਗਿਆ, ਕਿਉਂਕਿ ਨਾਈਸ ਬੱਚਾ ਸੀਗਾ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬਸ ਹੁਣ ਉਹ ਅਸੀਂ ਉਹਦੀ ਬੋਡੀ ਨੂੰ ਅਪੀਲ ਕਰਦੇ ਹਾਂ ਅਸੀਂ ਤੇ ਭਾਈ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ ਕਿ ਬੱਚੇ ਦੀ ਬੋਡੀ ਨੂੰ, ਕਿਉਂਕਿ ਪਰਿਵਾਰ ਦੀ ਮਾਲੀ ਹਾਲਤ ਵੀ ਕਮਜ਼ੋਰ ਆ, ਪੈਸੇ ਚੁੱਕ ਕੇ ਇਹਨਾਂ ਨੇ ਬਾਹਰ ਘਲਾਇਆ ਸੀ ਉਹਨੂੰ ਤੇ ਸੋਚਿਆ ਕਿ ਚਲੋ ਵੀ ਬੰਦਾ ਵਾਧੇ ਨੂੰ ਪੈਂਦਾ, ਪਰ ਉਹ ਕੀ ਨੁਕਸਾਨ ਹੋ ਗਿਆ, ਹੁਣ ਬੱਚਾ ਚੜ੍ਹਾਈ ਕਰ ਗਿਆ। ਤੇ ਹੁਣ ਅ, ਮਤਲਬ ਵੀ ਸਰਕਾਰ ਨੂੰ ਇਹ ਸਾਡੀ ਇਹ ਅਪੀਲ ਹੈ ਕਿ ਸਾਡਾ ਬੱਚਾ ਜਿਹੜਾ ਹੈ ਉਹਦੀ ਜਿਹੜੀ ਬੋਡੀ ਆ ਉਹ ਉਹ ਪਰਿਵਾਰ ਨੂੰ ਦਿੱਤੀ ਜਾਵੇ ਲਿਆ ਕੇ। ਅ, ਅਰਮੀਨੀਆ ਕੰਟਰੀ 'ਚ ਗਿਆ ਸੀਗਾ। ਅਰਮੀਨੀਆ ਕੰਟਰੀ ਦੇ ਵਿੱਚ ਜਰੇਮਾਨ ਸ਼ਹਿਰ ਦਾ ਨਾਂ ਆ, ਜਿੱਥੇ ਉਹ ਰਹਿੰਦਾ ਸੀਗਾ, ਉੱਥੇ ਉਹਦੀ ਡੈਥ ਹੋਈ ਹੈ।
ਤੇ ਤੁਹਾਡੇ ਘਰ ਪਾਰਟੀ ਦੇ ਕੁਝ ਨੁਮਾਇੰਦੇ ਵੀ ਆਏ, ਉਹਨਾਂ ਵੱਲੋਂ ਕੀ ਕਹਿਣਾ?
ਉਹਨਾਂ ਨੇ ਅ, ਪੂਰੀ ਸਪੋਰਟ ਕੀਤੀ ਹੈ ਸਾਡੀ। ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰ ਪੇਡ, ਆਮ ਪਾਰਟੀ ਦੇ ਐਮਐਲਏ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਲੈਟਰ ਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲਿਖ ਕੇ ਅਤੇ ਅਸੀਂ ਸੀਐਮ ਸਾਹਿਬ ਤੱਕ ਉਹ ਪਹੁੰਚਾ ਦਾਂਗੇ, ਅਜੇ ਪਹੁੰਚਾਵਾਂਗੇ। ਤੇ ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਤੁਹਾਡੇ ਬੱਚੇ ਦੀ ਡੈੱਡ ਬਾਡੀ ਅਸੀਂ ਲੈ ਕੇ ਆਵਾਂਗੇ।
ਕੁਛ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਬੱਚਾ ਨੌ ਮਹੀਨੇ ਹੋ ਗਏ ਬਾਹਰ ਘੱਲੇ ਨੂੰ ਤੇ ਬਸ ਇਹੋ ਗੱਲ ਹੋਈ ਮਾੜੀ ਜਿਹੀ, ਮੰਮਾ ਮੈਨੂੰ ਕਾਹਲੀ ਜਿਹੀ ਪੈਣ ਡਈ ਆ, ਹੋਰ ਕੋਈ ਗੱਲ ਨਹੀਂ। ਮੈਂ ਕਿਹਾ ਬਸ ਚੱਲ ਕੋਈ ਗੱਲ ਨਹੀਂ, ਦਵਾਈ ਲੈ ਤੇ ਸੌਂ ਜਾ ਘੜੀ। ਤੇ ਮੁੜ ਕੇ ਮੁੰਡਿਆਂ ਦਾ ਫੋਨ ਆਇਆ ਵੀ ਆਂਟੀ ਜੀ, ਮੁੰਡਾ ਤੁਹਾਡਾ ਫੋਨ ਨਹੀਂ ਡਿਆ। ਤੇ ਮੁੜ ਕੇ ਫੋਨ ਲਾਇਆ ਵਾ, ਫੇਰ ਦੋਹਰੇ ਲਾਇਆ, ਦੋਹਰੇ ਤੇਰੇ ਲਾਇਆ, ਪਰ ਬੱਚਾ ਕੋਇਆ ਹੀ ਨਹੀਂ। ਮੁੜ ਕੇ ਉਹ ਕਹਿੰਦੇ ਅਸੀਂ ਖੜਨ ਲੱਗੇ, ਐਂਬੂਲੈਂਸ ਵਾਲੇ ਆਏ, ਡਾਕਟਰ ਵੀ ਆਏ ਨੇ। ਉਹਨਾਂ ਕਿਹਾ ਨਹੀਂ, ਬੱਚਾ ਪੂਰਾ ਹੋ ਗਿਆ। ਉਹਨੂੰ ਨੌ ਮਹੀਨੇ ਹੋਏ ਸੀ ਬਾਹਰ ਗਏ ਨੂੰ। ਹਜੇ ਕੁਆਰਾ ਸੀ।
ਬਸ ਉਹ ਮੁੰਡੇ ਰੂਮ ਵਾਲੇ ਦੱਸਦੇ ਵੀ ਠੀਕ ਨਹੀਂ ਸੀ ਹੈਗਾ।
ਠੀਕ ਨਾ ਹੋਣ ਕਰਕੇ ਉਹਨਾਂ ਥੋੜ੍ਹੀ ਦਵਾਈ ਦਿੱਤੀ ਆ, ਉਹ ਖਾ ਕੇ ਤੇ ਸੁੱਤਾ ਆ। ਤੇ ਚਲੋ ਉਹ ਬੱਚੇ ਇਹ ਦੱਸਦੇ ਵੀ ਜਿੱਦਾਂ ਕੋਈ ਮਤਲਬ ਵੀ ਉਹ ਉਹ ਬੋਲਿਆ ਹੀ ਨਹੀਂ, ਹਾਈ ਨਹੀਂ ਕੀਤੀ, ਜਿੱਦਾਂ ਸਾਇਲੈਂਟ ਅਟੈਕ ਆ ਜਾਂਦਾ ਨਾ, ਇਸ ਤਰ੍ਹਾਂ ਉਸਨੂੰ ਆ ਗਿਆ, ਕਿਉਂਕਿ ਨਾਈਸ ਬੱਚਾ ਸੀਗਾ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬਸ ਹੁਣ ਉਹ ਅਸੀਂ ਉਹਦੀ ਬੋਡੀ ਨੂੰ ਅਪੀਲ ਕਰਦੇ ਹਾਂ ਅਸੀਂ ਤੇ ਭਾਈ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ ਕਿ ਬੱਚੇ ਦੀ ਬੋਡੀ ਨੂੰ, ਕਿਉਂਕਿ ਪਰਿਵਾਰ ਦੀ ਮਾਲੀ ਹਾਲਤ ਵੀ ਕਮਜ਼ੋਰ ਆ, ਪੈਸੇ ਚੁੱਕ ਕੇ ਇਹਨਾਂ ਨੇ ਬਾਹਰ ਘਲਾਇਆ ਸੀ ਉਹਨੂੰ ਤੇ ਸੋਚਿਆ ਕਿ ਚਲੋ ਵੀ ਬੰਦਾ ਵਾਧੇ ਨੂੰ ਪੈਂਦਾ, ਪਰ ਉਹ ਕੀ ਨੁਕਸਾਨ ਹੋ ਗਿਆ, ਹੁਣ ਬੱਚਾ ਚੜ੍ਹਾਈ ਕਰ ਗਿਆ। ਤੇ ਹੁਣ ਅ, ਮਤਲਬ ਵੀ ਸਰਕਾਰ ਨੂੰ ਇਹ ਸਾਡੀ ਇਹ ਅਪੀਲ ਹੈ ਕਿ ਸਾਡਾ ਬੱਚਾ ਜਿਹੜਾ ਆ, ਉਹਦੀ ਜਿਹੜੀ ਬੋਡੀ ਆ, ਉਹ ਉਹ ਪਰਿਵਾਰ ਨੂੰ ਦਿੱਤੀ ਜਾਵੇ ਲਿਆ ਕੇ। ਅ, ਅਰਮੀਨੀਆ ਕੰਟਰੀ 'ਚ ਗਿਆ ਸੀਗਾ। ਅਰਮੀਨੀਆ ਕੰਟਰੀ ਦੇ ਵਿੱਚ ਜਰੇਮਾਨ ਸ਼ਹਿਰ ਦਾ ਨਾਂ ਆ, ਜਿੱਥੇ ਉਹ ਰਹਿੰਦਾ ਸੀਗਾ, ਉੱਥੇ ਉਹਦੀ ਡੈਥ ਹੋਈ ਹੈ।
ਤੇ ਤੁਹਾਡੇ ਘਰ ਪਾਰਟੀ ਦੇ ਕੁਝ ਨੁਮਾਇੰਦੇ ਵੀ ਆਏ, ਉਹਨਾਂ ਵੱਲੋਂ ਕੀ ਕਹਿਣਾ?
ਉਹਨਾਂ ਨੇ ਅ, ਪੂਰੀ ਸਪੋਰਟ ਕੀਤੀ ਸਾਡੀ। ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰ ਪੇਡ, ਆਮ ਪਾਰਟੀ ਦੇ ਐਮਐਲਏ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਲੈਟਰ ਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲਿਖ ਕੇ ਅਤੇ ਅਸੀਂ ਸੀਐਮ ਸਾਹਿਬ ਤੱਕ ਉਹ ਪਹੁੰਚਾ ਦਾਂਗੇ, ਅੱਜੇ ਪਹੁੰਚਾਵਾਂਗੇ। ਤੇ ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਤੁਹਾਡੇ ਬੱਚੇ ਦੀ ਡੈੱਡ ਬਾਡੀ ਅਸੀਂ ਲੈ ਕੇ ਆਵਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।